ਅਸਲਾਮ ਅਲੈਕੁਮ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਨਾ ਸਭ ਵਧੀਆ ਹੋਗੇ, ਚੜ੍ਹਦੀ ਕਲਾ ਚ ਹੋਗੇ। ਮਾਲਕ ਸੋਹਣਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਚ ਰੱਖੇ, ਤੁਹਾਡੇ ਤੇ ਆਪਣੀ ਕਿਰਪਾ ਬਣਾਏ ਰੱਖੇ। ਤੇ ਅੱਜ ਆਪਾਂ ਜਿਹੜੀ ਵੀਡੀਓ ਤੇ ਰਿਐਕਸ਼ਨ ਦੇਣ ਵਾਲੇ ਹਾਂ, ਗੁਰਪਤਵੰਤ ਸਿੰਘ ਪੰਨੂ, ਸਿੱਖ ਫਾਰ ਜਸਟਿਸ the leader, Sikh for justice ਦਾ ਰਹਿਨੁਮਾ, ਉਹਦਾ ਇੱਕ ਵੀਡੀਓ ਹੈਗਾ, ਬਿਆਨ ਹੈਗਾ, ਜਿਹੜਾ ਪਾਕਿਸਤਾਨੀ ਟੀਵੀ ਉੱਤੇ, ਪਾਕਿਸਤਾਨੀ ਨਿਊਜ਼ ਚੈਨਲ ਉੱਤੇ ਦਿਖਾਇਆ ਜਾ ਰਿਹਾ ਸੀ। ਸੋਚਿਆ ਤੁਹਾਡੇ ਨਾਲ ਸ਼ੇਅਰ ਕਰਾਂ। ਤੇ ਖਾਲਿਸਤਾਨ referendum ਤੋਂ ਬਾਅਦ ਜਿਹੜਾ ਟਰੰਪ ਲੈਂਡ ਹੈਗਾ, ਟਰੰਪ ਲੈਂਡ ਦੇ ਵਿੱਚ ਕਿਹੜੀਆਂ ਅਕਲੀਤਾਂ ਹੋਣਗੀਆਂ ਜਾਂ ਖਾਲਸੇ ਰਾਜ ਕਿਹਨੂੰ ਸਪੋਰਟ ਕਰੇਗਾ, ਇਹਦਾ ਕੋਈ ਵੀਡੀਓ ਹੈਗਾ। ਵੀਡੀਓ ਦੇ ਮਜ਼ੀਦ ਅਗਾਂਹ ਵਧਦੇ ਹਾਂ, ਰਿਐਕਸ਼ਨ ਦੇਣੇ ਆ। ਤੁਸੀਂ ਵੀਡੀਓ ਨਾਲ ਬਣੇ ਰਿਹਾ ਜੇ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਵੀ ਕਰ ਲਿਆ ਜੇ। ਆਪਾਂ ਵੀਡੀਓ ਪਲੇ ਕਰਨੀ ਹੈ, ਰਿਐਕਸ਼ਨ ਦੇਣੇ ਆ। ਮੈਂ ਤੁਹਾਨੂੰ ਮਿਲਣਾ ਵੀਡੀਓ ਦੇ ਅਖੀਰ 'ਚ।
ਭਾਰਤ ਨੇ ਦਰਿਆਏ ਚਨਾਬ ਦੇ ਉੱਤੇ ਪਨ ਬਿਜਲੀ ਮਨਸੂਬੇ ਦੀ ਮਨਜ਼ੂਰੀ ਦੇ ਦਿੱਤੀ ਹੈ ਔਰ ਮੁਸਲਸਲ ਜਿਹੜਾ ਨਾ ਉਹ ਪਾਕਿਸਤਾਨ ਨੂੰ ਪਾਣੀ ਬੰਦ ਕਰਨ ਦੀਆਂ ਜਿਹੜੀਆਂ ਧਮਕੀਆਂ ਨੇ, ਉਹ ਦਿੰਦਾ ਰਹਿੰਦਾ ਹੈ। ਕੀ 9 ਮਈ ਤੋਂ ਬਾਅਦ ਭਾਰਤ ਦੇ ਵਿੱਚ ਜਿਹੜਾ ਨਾ ਉਹ ਇੰਨੀ ਹਿੰਮਤ ਹੈਗੀ ਹੈ ਕਿ ਪਾਕਿਸਤਾਨ ਦਾ ਪਾਣੀ ਬੰਦ ਕਰ ਸਕੇਗਾ?
ਕਿਉਂਕਿ ਪਾਕਿਸਤਾਨ ਨੂੰ ਮੈਂ ਲਗਾਤਾਰ ਆਵਾਮ ਨੂੰ, ਸਰਕਾਰ ਨੂੰ ਤੇ ਉਹਨਾਂ ਦੀ ਆਰਮੀ ਨੂੰ, ਫੀਲਡ ਮਾਰਸ਼ਲ ਮੁਨੀਰ ਨੂੰ ਮੈਂ ਲਗਾਤਾਰ ਇਹ ਸੁਨੇਹਾ ਪਹੁੰਚਾ ਰਿਹਾ ਕਿ ਵੇਲੇ ਦੀ ਨਮਾਜ਼ ਤੇ ਕੁਵੇਲੇ ਦੀਆਂ ਟੱਕਰਾਂ। ਅੱਜ ਤੁਹਾਡੇ ਕੋਲ ਮੌਕਾ ਹੈ, ਪ੍ਰੈਜ਼ੀਡੈਂਟ ਟਰੰਪ ਜਿਹੜਾ ਹੈ ਉਹ ਤੁਹਾਡੇ ਨਾਲ ਬਿਲਕੁਲ ਇਕਜੁੱਟ ਹੈ। ਉਸ ਦਾ ਫਾਇਦਾ ਤੁਸੀਂ ਇਹ ਚੁੱਕਣਾ ਹੈ ਕਿ ਪੰਜਾਬ ਜਿਹੜਾ ਕਿ ਭਾਰਤ ਦੇ ਕਬਜ਼ੇ 'ਚ ਹੈ, ਸਿੱਖਾਂ ਦੀ ਖਾਲਿਸਤਾਨ referendum ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦਾ ਸਾਥ ਦਿਓ ਤੇ ਜੇ ਹਮਲਾ ਵੀ ਕਰਨਾ ਹੈ ਡਿਫੈਂਸਿਵਲੀ, ਤਾਂ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ। ਪਾਕਿਸਤਾਨ ਦੀ ਹੋਂਦ ਨੂੰ ਬਚਾਣਾ ਹੈ, ਪਾਕਿਸਤਾਨ ਦੇ ਪਾਣੀਆਂ ਨੂੰ ਬਚਾਣਾ ਹੈ, ਪਾਕਿਸਤਾਨ 'ਚ ਮੁਸਲਮਾਨ ਨੂੰ ਬਚਾਣਾ ਹੈ ਤੇ ਤੁਹਾਨੂੰ ਹਿੰਦੁਸਤਾਨ ਦੇ ਟੁਕੜੇ ਕਰਨੇ ਪੈਣੇ ਆ, ਨਹੀਂ ਤੇ ਹੋਂਦ ਨੂੰ ਖਤਰਾ ਰਹਿਣਾ ਹੈ। ਇਹ ਤੁਸੀਂ ਅੱਜ ਸਮਝ ਲਓ ਜਾਂ ਆਪਣਾ ਇੱਕ ਹਿੱਸਾ, ਜਿਵੇਂ ਬੰਗਲਾਦੇਸ਼ ਇਹਨਾਂ ਨੇ ਤੋੜਿਆ ਸੀ, ਹੁਣ ਸਿੰਧ ਤੇ ਨਜ਼ਰ ਹੈ। ਮੇਰਾ ਸਵਾਲ ਪਾਕਿਸਤਾਨ ਨੂੰ ਹੈ, ਤੁਹਾਡੀ ਕਿਸ ਚੀਜ਼ ਤੇ ਨਜ਼ਰ ਹੈ? ਕੀ ਤੁਸੀਂ ਖਾਲਿਸਤਾਨ ਦਾ referendum ਦਾ ਸਾਥ ਦੇਣ ਨੂੰ ਤਿਆਰ ਹੋ? ਸਿੱਧਾ ਜਵਾਬ ਹੈ, 2026 ਤੱਕ ਅਸੀਂ ਵੇਟ ਕਰਾਂਗੇ, ਜਵਾਬ ਤੁਸੀਂ ਲੈ ਕੇ ਦਿਓ।
ਅੱਛਾ, ਬਿਲਕੁਲ ਸਹੀ। ਅੱਛਾ ਪੰਨੂ ਸਾਹਿਬ, ਜਿਹੜਾ ਇਹ ਟਰੰਪ ਲੈਂਡ ਦਾ ਜਿਹੜਾ ਤੁਸੀਂ ਤਜਵੀਜ਼ ਪੇਸ਼ ਕੀਤੀ ਹੈ, ਇਹ ਟਰੰਪ ਲੈਂਡ ਮਨਸੂਬਾ ਸਿਰਫ ਔਰ ਸਿਰਫ ਮਸੀਹੀ ਬਰਾਦਰੀ ਵਾਸਤੇ ਹੋਏਗਾ ਜਾਂ ਦੀਗਰ ਹੋਰ ਅਕਲੀਤਾਂ ਵੀ ਇਹਦੇ ਵਿੱਚ ਸ਼ਾਮਲ ਹੋ ਸਕਦੀਆਂ ਨੇ?
ਦੇਖੋ, ਤੁਸੀਂ ਇੱਕ ਗੱਲ ਮੰਨ ਕੇ ਚੱਲਣੀ ਹੈ, ਇਤਿਹਾਸਿਕ ਤੌਰ ਤੇ ਜਿੰਨੀਆਂ ਵੀ ਕ੍ਰਿਸਚਨ ਕੰਟਰੀਜ਼ ਹੈ, ਜਿਹਦੇ ਚ ਆ ਕੇ ਚਾਹੇ ਮੁਸਲਮਾਨ ਵਸਿਆ, ਅਮਰੀਕਾ ਲੈ ਲਓ, ਚਾਹੇ ਸਿੱਖ ਨੂੰ ਉਹਨੇ ਰਿਫਿਊਜੀ ਦਿੱਤਾ ਹੈ, ਕੈਨੇਡਾ ਲੈ ਲਓ, ਡੈਨਮਾਰਕ ਲੈ ਲਓ, ਸਵੀਡਨ ਲੈ ਲਓ, ਸਵਿਟਜ਼ਰਲੈਂਡ ਲੈ ਲਓ, ਮੈਂ ਤੁਹਾਨੂੰ ਗਿਣਾਣੇ ਸ਼ੁਰੂ ਕਰ ਦਿਆਂਗਾ। ਉਹਦੇ ਵਿੱਚ ਹਰ ਧਰਮ ਦੀ ਜਿਹੜੀ ਆ ਫਰੀਡਮ ਆਫ ਬਲੀਫ ਤੇ ਫਰੀਡਮ ਆਫ ਰਿਲੀਜਨ ਦੀ ਆਜ਼ਾਦੀ ਹੁੰਦੀ ਹੈ। ਏਦਾਂ ਹੀ ਕ੍ਰਿਸਚਨ ਲੈਂਡ ਜਿਹੜਾ ਟਰੰਪ ਲੈਂਡ ਬਣੇਗਾ, ਚਾਹੇ ਮੈਜੋਰਟੀ ਕ੍ਰਿਸਚਨ ਮੁਲਕ ਹੋਏਗਾ, ਪਰ ਉੱਥੇ ਸਿੱਖ, ਮੁਸਲਮਾਨ ਤੇ ਚਾਹੇ ਉੱਥੇ ਰਹਿੰਦੇ ਆ ਹਿੰਦੂ, ਉਹਨਾਂ ਦੇ ਉੱਤੇ ਕੋਈ ਵੀ ਉਂਗਲ ਨਹੀਂ ਚੱਕ ਸਕੇਗਾ। ਪਾਕਿਸਤਾਨ ਜ਼ਿੰਦਾਬਾਦ, ਖਾਲਿਸਤਾਨ।
ਅੱਛਾ ਪੰਨੂ ਸਾਹਿਬ, ਜਿਹੜੇ ਦੂਸਰੇ ਮਜ਼ਾਹਿਬ ਦੇ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਦੇ ਉੱਤੇ ਜ਼ੁਲਮ ਕਰਨਾ ਇੱਕ ਸਮਝ ਲਓ ਕਿ ਮੋਦੀ ਸਰਕਾਰ ਦੀ ਪਾਲਿਸੀ ਬਣ ਚੁੱਕੀ ਹੈ।
ایہہ بھارت دی ریاستی پالیسی ہے، کیونکہ منموہن سنگھ وی بھارت دے وزیر اعظم جیہڑے نیں نا اوہ رہے نیں، اوہناں نے سکھاں نوں اوہناں دے حقوق جیہڑے نیں اوہ کیوں نہیں دوائے؟
ایہہ اکلا دیکھو مودی دا مسئلہ نہیں ہے، ایہہ پورے ہندوستان دا تے اوہناں دے سنودھان دا مسئلہ ہے۔ تسیں اج جیہڑا اوہدا چہرہ جیہڑا خونی ہے، اوہ مودی ہے۔ پچھلے سمیں چ اوہی خونی چہرہ منموہن سی، جس دے اتے دستار وی سجائی ہوئی سی اس نے۔ اس توں پہلاں خونی چہرہ جیہڑا ہے اوہ راجیو گاندھی سی، اس توں پہلاں اندرا گاندھی سی۔ ایہہ ہندوستان دا مسئلہ ہے۔ جیہڑی سنگھ نہیں اوہنوں تسیں لگا سکدے نال، کیونکہ اوہ اوہ پرائم منسٹر ہے جنہے سکھاں دی نسل کشی پنجاب دے وچ کرواؤن واسطے جیہڑا ہے 11,000 ਕਰੋੜ ਰੁਪਈਆ 1991 ਦੇ ਵਿੱਚ, جدوں ایہہ فنانس منسٹر سی، ਪ੍ਰਾਈਮ ਮਿਨਿਸਟਰ ਨਰਸਿਮਹਾ ਰਾਓ ਸੀ, ایہنے 11,000 ਕਰੋੜ جیہڑا ہے اوہ ਸਿੱਖਾਂ ਦੀ ਕਤਲੋਗਾਰਤ، ਨਸਲਕੁਸ਼ੀ ਕਰਾਉਣ ਵਾਸਤੇ ਪੰਜਾਬ ਦੇ ਵਿੱਚ ਭਾਰਤੀ ਫੌਜਾਂ ਨੂੰ ਤੇ ਸਿਕਿਉਰਿਟੀ ਫੋਰਸਿਸ ਨੂੰ ਇਨਾਮ ਵਜੋਂ ਐਜ਼ ਏ ਬਜਟ ਦਿੱਤਾ ਸੀ। 1994 ਦੇ ਵਿੱਚ ਯੂਨਾਈਟਿਡ ਨੇਸ਼ਨਸ ਦੇ ਵਿੱਚ ਜਾ ਕੇ, ਜਿੱਥੇ ਐਮਨੈਸਟੀ ਇੰਟਰਨੈਸ਼ਨਲ, ਦੁਨੀਆ ਦੀਆਂ ਸਾਰੀਆਂ ਮਨੁੱਖੀ ਅਧਿਕਾਰ ਸੰਸਥਾਵਾਂ ਕਹਿ ਰਹੀਆਂ ਸੀ ਵੀ ਸਿੱਖਾਂ ਦੀ ਜੈਨੋਸਾਈਡ ਹੋ ਰਹੀ ਹੈ, ਟਾਰਚਰ ਹੋ ਰਿਹਾ ਹੈ, ਐਕਸਟਰਾ ਜੁਡੀਸ਼ੀਅਲ ਕਿਲਿੰਗਸ ਹੋ ਰਹੀਆਂ ਹੈ, ਇਹਨੇ ਰਿਪੋਰਟ ਦਿੱਤੀ ਸੀ ਸਿੱਖ ਜਿਹੜਾ ਅੱਤਵਾਦੀ ਹੈ ਤੇ ਜਿਹੜੇ ਮਾਰੇ ਜਾਂਦੇ ਪਏ ਆ ਉਹ ਅੱਤਵਾਦੀ ਹੈ, ਕਿਸੇ ਆਮ ਸਿੱਖ ਨੂੰ ਕੁਝ ਨਹੀਂ ਕਿਹਾ ਜਾਂਦਾ। ਸੋ ਇਹਨੇ ਸਿਰਫ ਕਵਰ ਅਪ ਨਹੀਂ ਕੀਤਾ, he is responsible for the genocidal attacks on Punjab and making a Punjab the killing fields of the Sikhs. ਧਰਮ ਨਹੀਂ ਇਹਨਾਂ ਦਾ ਹੁੰਦਾ, ਜਿਹੜਾ ਵੀ ਰਾਜਨੀਤੀ ਦੇ ਵਿੱਚ ਆਉਂਦਾ ਹੈ, ਉਹਦਾ ਕੋਈ ਧਰਮ ਆਪਣਾ ਨਹੀਂ ਹੁੰਦਾ।
ਅੱਛਾ, ایہہ جیہڑا تسیں شمال مشرقی بھارت دے وچ ٹرمپ لینڈ دی جیہڑی تجویز ہے اوہ پیش کیتی ہے، ایہدا مقصد کی ہے بیسکلی؟ اور ریاست جیہڑی ہے اوہ کس طرح مسیحی برادری نوں محفوظ پناہ گاہ جیہڑا اوہ بنا کے دے سکدی ہے؟
ਜਿਹੜਾ ਪ੍ਰੈਜ਼ੀਡੈਂਟ ਟਰੰਪ ਹੈ, ਔਰ ਜੇ ਤੁਸੀਂ ਉਹਨਾਂ ਦੀ ਮੈਗਾ ਜਿਹੜੀ ਮੂਵਮੈਂਟ ਹੈ ਉਹ ਦੇਖੋਗੇ, ਉਹ ਕਹਿੰਦੇ ਜੀ ਅਸੀਂ ਜਿਹੜੇ ਕ੍ਰਿਸਚੀਅਨਿਟੀ ਹੈ ਜਾਂ ਕ੍ਰਿਸਚੀਅਨਸ ਹੈ ਤੇ ਜਿਹੜੀ ਬਾਈਬਲ ਹੈ ਉਹਦੇ ਪ੍ਰਿੰਸੀਪਲ ਤੇ ਚੱਲਦੇ ਆ ਤੇ ਕ੍ਰਿਸਚੀਅਨਸ ਤੇ ਜਿੱਥੇ ਜਿੱਥੇ ਹਮਲੇ ਹੋ ਰਹੇ ਅਸੀਂ ਰੋਕਣੇ ਆ। ਜੇ ਤੁਸੀਂ ਉਹ ਸੈਵਨ ਸਿਸਟਰਸ ਦੇਖੋਗੇ, ਸਟੇਟਸ ਜਿਹੜੀਆਂ ਮੈਂ ਇਹਦੇ ਵਿੱਚ ਪਾਈਆਂ, ਜਿਹੜੀ ਨਾਗਾਲੈਂਡ ਤੋਂ ਸ਼ੁਰੂ ਹੁੰਦੀ ਹੈ, ਮਿਜ਼ੋਰਮ ਹੈ, ਤ੍ਰਿਪੁਰਾ ਹੈ, ਮੇਘਾਲਿਆ ਹੈ, ਇਹ ਸਾਰੀਆਂ ਕ੍ਰਿਸਚੀਅਨ ਮੈਜੋਰਿਟੀ ਸਟੇਟਸ ਹੈ। ਇੱਕੋ ਇੱਕ ਇਹ ਹਿੱਸਾ ਹੈ ਤੇ ਥੋੜਾ ਜਿਹਾ ਹਿੱਸਾ ਆਸਾਮ ਦਾ, ਜਿਹਦੇ ਚ ਮੈਜੋਰਿਟੀ ਕ੍ਰਿਸਚੀਅਨਸ ਹੈ। ਮਨੀਪੁਰ ਦੇ ਵਿੱਚ 700 ਤੋਂ ਵੱਧ ਜਿਹੜੇ ਚਰਚ ਹੈ, ਪਿਛਲੇ 2 ਸਾਲਾਂ 3 ਸਾਲਾਂ ਦੇ ਵਿੱਚ ਜਿਹੜੇ ਅੱਗ ਦੇ ਫੂਕ ਦਿੱਤੇ ਗਏ ਹੈ। ਉੱਥੇ ਜਿਹੜੇ ਪੈਸਟਰਸ ਹੈ, ਨਨਸ ਹੈ, ਉਹਨਾਂ ਦੇ ਰੇਪ ਹੋਏ ਹੈ। ਤੇ ਉਹਦੇ ਚ ਹਿੰਦੁਸਤਾਨ ਚ ਅੱਜ ਜੇ ਤੁਸੀਂ ਬਾਈਬਲ ਨੂੰ ਸ਼ੇਅਰ ਕਰੋ, ਉਹ ਕ੍ਰਾਈਮ ਹੈ। You can not share a Bible in Modi's India. ਔਰ ਉੱਥੇ ਲਗਾਤਾਰ ਕਿਹਾ ਜਾਂਦਾ, "Bible is not ours, ours is Ram."
ਸੋ ਇਸ ਕਰਕੇ ਜੇਹੜੀ ਉਹ ਪੂਰੀ ਸਟੇਟ ਹੈ ਛੇ, ਜਿਹਦੇ ਚ ਕ੍ਰਿਸਚੀਅਨ ਮੈਜੋਰਿਟੀ ਹੈ ਮੋਸਟਲੀ ਹਿੱਸਿਆਂ ਦੇ ਵਿੱਚ, ਸਪੈਸ਼ਲੀ ਜਿਹੜੇ ਪੰਜ ਸਟੇਟਾਂ, ਉਹਨਾਂ ਨੂੰ ਕਿਹਾ ਗਿਆ ਵੀ ਇਹ ਕ੍ਰਿਸਚੀਅਨ ਲੈਂਡ ਬਣੇਗੀ। ਔਰ ਟਰੰਪ ਲੈਂਡ ਦਾ ਨਾਮ ਤਾਂ ਦਿੱਤਾ ਗਿਆ ਕਿਉਂਕਿ ਟਰੰਪ ਜਿਹੜਾ ਹੈ ਇਸ ਵਕਤ ਵਾਲੀ ਵਾਰਸ ਹੈ ਕ੍ਰਿਸਚੀਅਨਸ ਦਾ, ਤੇ ਉਹ ਕਹਿ ਰਿਹਾ ਕਿ ਮੈਂ ਉਹਨਾਂ ਨੂੰ ਬਚਾਵਾਂਗਾ। ਸੋ ਉਹਨਾਂ ਤੱਕ ਅਸੀਂ ਇਹ ਸੁਨੇਹਾ ਲਗਾਇਆ ਹੈ ਤਾਂ ਸਿੱਧੋ ਸਿੱਧੀ ਕਿ ਉਹ ਆਪਾਂ ਨੂੰ ਜਵਾਬ ਦੇਣ ਲੱਗ ਜਾਣਗੇ। ਪਰ ਇਹ ਤੁਹਾਡੀ ਇੱਕ, ਜਦੋਂ ਕੋਈ ਵੀ ਰੈਵੋਲੂਸ਼ਨ ਲੈ ਕੇ ਆਣਾ ਹੈ, ਕੋਈ ਵੀ ਮੂਵਮੈਂਟ ਚਲਾਣੀ ਹੈ, ਤੇ ਉਹਦੀ ਕੋਈ ਨਾ ਕੋਈ ਜਿਹੜੀ ਹੈ ਚੰਗਿਆੜੀ ਪਹਿਲਾਂ ਲੱਗਦੀ ਹੈ। ਕੁੱਲ ਲੱਗ ਚੁੱਕਾ ਹੈ। ਮੇਰੇ ਕੋਲੋਂ ਮਿਜ਼ੋਰਮ, ਆਪਣੇ ਤ੍ਰਿਪੁਰਾ ਤੋਂ ਤੇ ਨਾਗਾਲੈਂਡ ਤੋਂ, ਮਿਜ਼ੋਰਮ ਤੋਂ, ਮੇਘਾਲਿਆ ਤੋਂ ਮੇਰੇ ਕੋਲ ਸੈਂਕੜੇ ਕਾਲਾਂ ਤੇ ਸੈਂਕੜੇ ਈਵਨ ਉਹਨਾਂ ਦੇ ਜਰਨਲਿਸਟ ਜਿਹੜੇ ਹੈ, ਉਹ ਮੈਨੂੰ ਸੰਪਰਕ ਕੀਤਾ ਉਹਨਾਂ ਨੇ ਕਿ ਇਹ ਬਹੁਤ ਜ਼ਿਆਦਾ ਡਿਊ ਸੀ, ਕਿਸੇ 'ਚ ਹਿੰਮਤ ਨਹੀਂ ਸੀ ਪੈ ਰਹੀ ਤੇ ਤੁਹਾਡਾ thank you very much. ਜਿਵੇਂ ਅਸੀਂ 250 ਮਿਲੀਅਨ ਜਿਹੜਾ ਹਿੰਦੁਸਤਾਨ ਦੇ ਵਿੱਚ ਮੁਸਲਮਾਨ ਗੁਲਾਮ ਹੈ, ਉਹਨਾਂ ਲਈ ਉਰਦਿਸਤਾਨ ਅਸੀਂ ਬੋਲਿਆ ਤੇ ਉਹ ਹੌਲੀ ਹੌਲੀ ਹੁਣ ਚੱਲਦਾ ਪਿਆ ਹੈ। ਉਦਾਂ ਹੀ ਇਹ ਕ੍ਰਿਸਚੀਅਨ ਲੈਂਡ, ਜਿਹਦਾ ਨਾਮ ਅਸੀਂ ਟਰੰਪ ਲੈਂਡ ਦਿੱਤਾ, ਇਹ ਵੀ ਚੱਲੇਗਾ।
ਅੱਛਾ ਪੰਨੂ ਸਾਹਿਬ, ਇੱਕ ਚੀਜ਼ ਕਿ ਮੁਸਲਮਾਨਾਂ ਦੇ ਉੱਤੇ ਤਾਂ ਜ਼ੁਲਮ ਦੀ ਜਿਹੜਾ ਨਾ ਉਹ ਇੰਤਹਾ ਹੀ ਕਰ ਦਿੱਤੀ ਹੈ। ਪਿਛਲੇ ਦਿਨੋਂ ਜਿਹੜਾ ਵਾਕਿਆ ਹੋਇਆ ਹੈ, ਇੱਕ ਤਕਰੀਬ ਦੇ ਵਿੱਚ ਵਜ਼ੀਰ ਆਲਾ ਜਿਹੜਾ ਉਹ ਨਿਤਿਸ਼ ਕੁਮਾਰ ਹੈ, ਉਹਨੇ ਇੱਕ ਮੁਸਲਮਾਨ ਡਾਕਟਰ ਦਾ ਜਿਹੜਾ ਨਕਾਬ ਹੈ ਉਹ ਖਿੱਚਿਆ ਹੈ। ਇਹਦੇ ਉੱਤੇ ਤੁਸੀਂ ਕੀ ਕਹੋਗੇ?
ਦੇਖੋ, ਇਹਦੇ 'ਚ ਏਦਾਂ ਵਾ ਕਿ ਜਦੋਂ ਕੋਈ ਇਸ ਹੱਦ ਤੱਕ ਪਹੁੰਚ ਜਾਂਦਾ ਹੈ ਕਿ ਤੁਹਾਡੀ ਧੀ ਭੈਣ ਦੀ ਇੱਜ਼ਤ ਤੇ ਹੱਥ ਜਦੋਂ ਰੱਖ ਦੇਵੇ ਨਾ ਕੋਈ, ਤੇ ਫਿਰ ਉਹ ਮਸਲਾ ਗੱਲਾਂ ਦੇ ਨਾਲ, ਸਟੇਟਮੈਂਟਾਂ ਦੇ ਨਾਲ ਨਹੀਂ ਜੇ ਮੁੱਕਦਾ। ਤੁਸੀਂ ਉਸ ਨੂੰ 100 ਕੰਡੈਮ ਕਰ ਲਓ ਤੇ ਤੁਸੀਂ ਉਹਨੂੰ 1000 ਕੰਡੈਮ ਕਰ ਲਓ। ਇਹਦੇ 'ਚ ਮੈਂ ਤੁਹਾਨੂੰ ਤੁਹਾਡੇ ਕੁਰਾਨ ਦੇ ਵਿੱਚ ਲਿਖੀ ਜਿਹੜੀ ਗੱਲ ਹੈ ਪੰਜਾਬੀ 'ਚ ਦੱਸ ਦਾਂਗਾ ਕਿ ਜੇ ਤੁਹਾਡੇ ਵੱਲ ਕੋਈ ਉਂਗਲ ਚੁੱਕਦਾ ਹੈ, ਤੁਹਾਡੇ ਧਰਮ ਤੇ ਉਂਗਲ ਚੁੱਕਦਾ ਹੈ, ਤੇ ਉਸ ਹੱਥ ਤੇ ਉਂਗਲ ਦਾ ਅੰਜਾਮ ਕੀ ਹੋਣਾ ਚਾਹੀਦਾ, ਇਸ ਦਾ ਜਵਾਬ ਇਹੀ ਹੈ।
ਜੀ ਤਾਂ ਵੀਰਿਓ, ਇਹ ਸੀਗਾ ਸਾਡਾ ਵੀਡੀਓ ਜਿਸ 'ਚ ਅਸੀਂ ਦੇਖਿਆ ਕਿ ਕਿਸ ਤਰ੍ਹਾਂ ਗੁਰਪਤਵੰਤ ਸਿੰਘ ਪੰਨੂ ਨੇ ਟਰੰਪ ਲੈਂਡ ਬਾਰੇ ਗੱਲ ਕੀਤੀ। ਉਸ ਤੋਂ ਇਲਾਵਾ ਜਿਹੜੀ ਕ੍ਰਿਸਚਨ ਅਕਲੀਅਤ ਹੈਗੀ ਏ, ਕ੍ਰਿਸਚਨ ਜਿਹੜੀ ਕਮਿਊਨਿਟੀ ਹੈਗੀ ਏ, ਉਹਦੇ ਬਾਰੇ ਗੱਲ ਕੀਤੀ ਗਈ ਕਿ ਟਰੰਪ ਲੈਂਡ ਜਿਹੜਾ ਹੋਏਗਾ ਸਿਰਫ ਔਰ ਸਿਰਫ ਕ੍ਰਿਸਚਨਾਂ ਦਾ ਹੋਏਗਾ ਜਾਂ ਫਿਰ ਇਹਦੇ 'ਚ ਹੋਰ ਵੀ ਅਕਲੀਅਤਾਂ, ਹੋਰ ਵੀ ਕਮਿਊਨਿਟੀਆਂ ਆ ਕੇ ਵਸ ਸਕਣਗੀਆਂ। ਤੇ ਗੁਰਪਤਵੰਤ ਸਿੰਘ ਪੰਨੂ ਨੇ ਕਿੱਡਾ ਸੋਹਣਾ ਜਵਾਬ ਦਿੱਤਾ ਹੈ ਕਿ ਦੂਜੇ ਮਮਾਲਿਕ ਦੇ ਵਿੱਚ ਜਿੱਥੇ ਵੀ ਇਹਨਾਂ ਨੇ ਰੈਫਰੈਂਡਮ ਵਗੈਰਾ ਕੀਤੇ ਨੇ, ਇਹਨਾਂ ਤੋਂ ਪਹਿਲੇ ਜਿਹੜੇ ਅਲੱਗਾ ਅਕਲੀਅਤਾਂ ਚਾਹੁੰਦੇ ਸਨ ਉਹਨਾਂ ਨੇ, ਤੇ ਉੱਥੇ ਸਿਰਫ ਔਰ ਸਿਰਫ ਇਹੀ ਨਹੀਂ ਕਿ ਜੇ ਉਹਨਾਂ ਨੇ ਕੋਈ ਅਕਲੀਅਤ ਆਪਣੀ ਕ੍ਰਿਸਚੈਨਿਟੀ ਹੈਗੀ ਤੇ ਉਹਨਾਂ ਨੇ ਆਪਣਾ ਕੋਈ ਉੱਥੇ ਬਣਾਇਆ ਮਨਸੂਬਾ ਤੇ ਉਹਦੇ ਵਿੱਚ ਸਿਰਫ ਕ੍ਰਿਸਚਨ ਹੀ ਹੈਗੇ ਨੇ, ਬਲਕਿ ਉੱਥੇ ਹੋਰ ਵੀ ਲੋਕ ਹੈਗੇ ਨੇ, ਮੁਸਲਮਾਨ ਹੈਗੇ ਨੇ, ਮੁਸਲਮਾਨਾਂ ਤੋਂ ਇਲਾਵਾ ਹੋਰ ਵੀ ਰਿਲੀਜਨ ਦੇ, ਹੋਰ ਵੀ ਮਜ਼ਹਬ ਧਰਮ ਦੇ ਲੋਕ ਉੱਥੇ ਵਸਦੇ ਪਏ ਨੇ। ਤੇ ਟਰੰਪ ਲੈਂਡ ਦੇ ਵਿੱਚ ਵੀ, ਸੈਵਨ ਸਿਸਟਰ ਦੇ ਵਿੱਚ ਵੀ ਇਹੀ ਹੋਣ ਵਾਲਾ ਹੈ ਕਿ ਇੱਥੇ ਸਿਰਫ ਔਰ ਸਿਰਫ ਕ੍ਰਿਸਚਨ ਨਹੀਂ ਹੋਏਗਾ, ਬਲਕਿ ਸਿੱਖ ਵੀ ਹੋ ਸਕਦੇ ਨੇ, ਮੁਸਲਮਾਨ ਵੀ ਰਹਿਣਾ ਚਾਹਣ ਤੇ ਰਹਿ ਸਕਦੇ ਨੇ ਤੇ ਹੋਰ ਵੀ ਅਕਲੀਅਤਾਂ ਇੱਥੇ ਆ ਕੇ ਰਹਿ ਸਕਦੀਆਂ ਨੇ। ਤੇ ਗੁਰਪਤਵੰਤ ਸਿੰਘ ਪੰਨੂ ਦਾ ਕਹਿਣਾ ਹੈ ਕਿ ਪਾਕਿਸਤਾਨੀਆਂ ਕੋਲ ਚੰਗਾ ਟਾਈਮ ਹੈ, ਜੇ ਪਾਕਿਸਤਾਨੀ ਹਜੇ ਖਾਲਿਸਤਾਨ ਨਾਲ, ਖਾਲਸੇ ਰਾਜ ਨਾਲ ਖਲੋਂਦੇ ਨੇ ਤੇ ਟਰੰਪ ਉਹਨਾਂ ਦੀ ਤਕਦੀਰ ਬਦਲ ਸਕਦਾ ਹੈ।
ਕਿਉਂਕਿ ਜਿਹੜਾ ਟਰੰਪ ਹੈਗਾ, ਟਰੰਪ ਲੈਂਡ ਦੇ ਨਾਂ ਤੋਂ ਉੱਥੇ ਜਿਹੜਾ ਮਨਸੂਬਾ ਬਣਾਇਆ ਜਾ ਰਿਹਾ, ਟਰੰਪ ਲੈਂਡ ਇਸ ਕਰਕੇ ਬਣਾਇਆ ਜਾ ਰਿਹਾ ਟਰੰਪ ਲੈਂਡ ਡੋਨਲਡ ਟਰੰਪ ਦੇ ਨਾਂ ਤੋਂ, ਕਿਉਂਕਿ ਡੋਨਲਡ ਟਰੰਪ ਜਿਹੜੀ ਮਸੀਹ ਬਰਾਦਰੀ ਹੈਗੀ ਏ, ਉਹਨੂੰ ਆਪਣੀ ਛਤਰ ਛਾਇਆ 'ਚ ਕਰਨਾ ਚਾਹ ਰਿਹਾ। ਇਹ ਸੀਗਾ ਸਾਡਾ ਵੀਡੀਓ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ, ਕਮੈਂਟ 'ਚ ਜ਼ਰੂਰ ਦੱਸਿਓ ਜੇ। ਆਪਾਂ ਮਿਲਦੇ ਹਾਂ ਇੱਕ ਹੋਰ ਇਸ ਤਰ੍ਹਾਂ ਇੰਟਰਸਟਿੰਗ ਵੀਡੀਓ 'ਚ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ ਤੇ ਸਤਿ ਸ੍ਰੀ ਅਕਾਲ।